ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਜਾਨੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਸੀਕਾਰ ਜੀ ਤੁਸੀਂ ਦੇਖ ਰਹੇ ਬਖਤੌਰ ਢੋਟਲੋ ਫੇਸਬੁੱਕ ਪੇਜ ਪੇਜ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਸੀਕਾਰ ਜੀ ਤੁਸੀਂ ਪੇਜ ਨੂੰ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਜੇ ਕੋਈ ਪੇਜ ਸਾਡੇ ਮਤਲਬ ਵਿਚਾਰ ਪ੍ਰਤੀ ਕੋਈ ਵੀ ਤੁਹਾਡੇ ਕੋਲ ਸੁਝਾਅ ਜਾਂ ਵਿਚਾਰ ਹੈਗਾ ਤਾਂ ਸਾਨੂੰ ਪਲੀਜ਼ ਤੁਸੀਂ ਇਨਬਾਕਸ ਦੇ ਵਿੱਚ ਮੈਸੇਜ ਜਰੂਰ ਕਰਿਆ ਕਰੋ ਅੱਜ ਆਪਾਂ ਵਿਚਾਰ ਚਰਚਾ ਕਰਦੇ ਹਾਂ ਬਖਤੌਰ ਸਿੰਘ ਢੋਟਲੋ ਨਾਲ ਜਿਹੜੇ ਸੀਨੀਅਰ ਜਰਨਲਿਸਟ ਨੇ ਬਹੁਤ ਹੀ ਮਤਲਬ ਗੂਗਲ ਬਾਬਾ ਜੀ ਸਾਡੇ ਇਹਨਾਂ ਤੋਂ ਅੱਜ ਆਪਾਂ ਵਿਚਾਰ ਚਰਚਾ ਕਰਦੇ ਹਾਂ ਮੁੱਦਾ ਹੈਗਾ ਸਰ ਗੱਲਬਾਤ ਹੈਗੀ ਆਪਣੀ ਨਰਿੰਦਰ ਮੋਦੀ ਨੇ ਇੱਕ ਦਾਵਾ ਕੀਤਾ ਸੀ ਵੀ ਜਿਹੜੇ 1984 ਦੇ ਸਿੱਖ ਕਤਲੇਆਮ ਨੂੰ ਲੈ ਕੇ ਆਰਐਸਐ ਨੇ ਵਰਕਰਾਂ ਨੇ ਸਿੱਖਾਂ ਨੂੰ ਆਪਦੇ ਘਰਾਂ ਵਿੱਚ ਪਨਾਹ ਦਿੱਤੀ ਹੈ ਕਿ ਇਹ ਦਾਵਾ ਠੀਕ ਹੈ ਜਾਂ ਕੀ ਹੈ ਇਹ ਮਾਮਲਾ ਇਹਦੇ ਬਾਰੇ ਸਾਨੂੰ ਥੋੜਾ ਜਆ ਦੇਖੋ ਆਰਐਸਐ 100 ਸਾਲ ਵੀ ਹੋ ਚੁੱਕੀ ਹੈ ਜੀ ਦਸਹਰੇ ਵਾਲੇ ਦਿਨ ਅੱਜ ਜੀ ਅੱਜ ਤੋਂ 100 ਸਾਲ ਪਹਿਲਾਂ ਜੀ ਜੀ ਆਰਐਸਐਸ ਦੀ ਸਥਾਪਨਾ ਹੋਈ ਸੀ ਠੀਕ ਹੈ ਜੀ ਆਰਐਸਐਸ ਨੂੰ ਉਸ ਵੇਲੇ ਇਹ ਕਿਹਾ ਗਿਆ ਸੀ ਜੀ ਕਿ ਇਹ ਇੱਕ ਸੱਭਿਆਚਾਰਕ ਜਿਹੜੀ ਹੈ ਆਰਗੇਨਾਈਜੇਸ਼ਨ ਹੈ ਸੱਭਿਆਚਾਰਕ ਸੱਭਿਆਚਾਰਕ ਆਰਗੇਨਾਈਜੇਸ਼ਨ ਹੈ ਇਹ ਕਹੀ ਗਈ ਸੀ ਆਰਐਸਐਸ ਦੇ ਮੁਖੀ ਸੀ ਮੁਖੀ ਸੀ ਉਹਨਾਂ ਦੀ ਸ਼ੁਰੂਆਤ ਕਾਂਗਰਸ ਪਾਰਟੀ ਦੇ ਵਿੱਚ ਸੀ ਸ਼ੁਰੂ ਚੱਲ ਰਿਹਾ ਠੀਕ ਹੈ ਮਹਾਤਮਾ ਗਾਂਧੀ ਦਿਨਾਂ ਲੋੜਾ ਦੇ ਬਚਪਨ ਹੋ ਕੇ ਸੀ ਠੀਕ ਹੈ ਜੀ ਔਰ ਬਾਅਦ ਦੇ ਵਿੱਚ ਫਿਰ ਉਹ ਬਾਰ ਨਿਕਲ ਗਏ ਸੀ ਠੀਕ ਹੈ ਜੀ ਉਹਨਾਂ ਦੇ ਉੱਤੇ ਕੁਝ ਦੋਸ਼ ਲੱਗੇ ਸੀ ਸ਼ਾਇਦ ਕਤਲ ਵਗੈਰਾ ਦੇ ਠੀਕ ਹੈ ਜੀ ਤੇ ਨਤੀਜਾ ਇਹ ਹੋਇਆ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਠੀਕ ਹੈ ਜੀ ਉਹ جیل ਦੇ ਵਿੱਚ ਸੀ ਇਹ ਦੌਰ ਸੀ 1920 ਮਿਆ ਦਾ 1920 ਦਾ 1920 ਮਿਆ ਦਾ 20 ਮਿਆ ਦਾ 20 ਤੋਂ ਲੈ ਕੇ 30 ਦੇ ਦਰਮਿਆਨ ਠੀਕ ਹੈ ਜੀ ਤਾਂ ਇਹ ਉਹੀ ਟਾਈਮ ਸੀ ਜਦੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਭਗਤ ਸਿੰਘ ਰਗੇ ਆ ਰਾਜ ਗੁੰਹੇ ਤੇ ਸੁਖਦੇਵ ਉਹਨਾਂ ਦੇ ਖਿਲਾਫ ਵੀ ਮੁਕਦਮੇ ਚੱਲੇ ਮੁਕਦਮੇ ਦੇ ਠੀਕ ਹੈ ਜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਜਦੋਂ ਫਾਂਸੀ ਦਿੱਤੀ ਗਈ ਹੈ ਜੀ ਫાંਸੀ ਦੇ ਜਿਹੜਾ ਫੈਸਲਾ ਹੋਇਆ ਸੀ ਜੀ ਉਹ ਕਿਸੇ ਅਦਾਲਤ ਨੇ ਨਹੀਂ ਕੀਤਾ ਇੱਕ ਟ੍ਰਿਬਿਊਨਲ ਨੇ ਕੀਤਾ ਸੀ ਅੱਛਾ ਜੀ ਤਾਂ ਉਹਨਾਂ ਨੇ ਉਸ ਵੇਲੇ ਇਹ ਗੱਲ ਕਹੀ ਸੀ ਜੀ ਕਿ ਮੈਨੂੰ ਜੇ ਸਾਨੂੰ ਫાંਸੀ ਨਾ ਦਿੱਤੀ ਜਾਵੇ ਜੀ ਕਿਉਂਕਿ ਸਾਡੇ ਤੇ ਜਿਹੜਾ ਮੁਕੱਦਮਾ ਚਲਾਇਆ ਉਹਦੇ ਵਿੱਚ ਉਹ ਗੱਲ ਸਾਬਤ ਹੋ ਚੁੱਕੀ ਹੈ ਜੀ ਕਿ ਅਸੀਂ ਅੰਗਰੇਜ਼ ਹਕੂਮਤ ਦੇ ਖਿਲਾਫ ਹਥਿਆਰਬੰਦ ਅੰਦੋਲਨ ਕੀਤਾ ਕੀਤਾ ਠੀਕ ਹੈ ਹਥਿਆਰਬੰਦ ਬਗਾਵਤ ਕੀਤੀ ਹੈ ਬਗਾਵਤ ਇਸ ਲਈ ਅਸੀਂ ਬਾਗੀਆਂ ਬਾਗੀਆਂ ਠੀਕ ਹੈ ਜੀ ਜੰਗੀ ਕੈਦੀਆਂ ਜੀ ਤੇ ਜੰਗੀ ਕੈਦੀਆਂ ਨੂੰ ਕਦੇ ਫਾਂਸੀ ਨਹੀਂ ਦਿੱਤਾ ਜਾਂਦਾ ਸਗੋਂ ਜੰਗੀ ਕੈਦੀਆਂ ਨੂੰ ਗੋਲੀਆਂ ਨਾਲ ਉਡਾਇਆ ਜਾਂਦਾ ਉਡਾਇਆ ਜਾਂਦਾ ਜੀ ਠੀਕ ਹੈ ਸਾਨੂੰ ਕਤਲ ਕਰਨ ਵਾਸਤੇ ਆਰਮੀ ਦਾ ਇੱਕ ਫਾਇਰਿੰਗ ਸਕੁਆਰ ਜਿਹੜਾ ਉਹ ਨਿਯੁਕਤ ਕੀਤਾ ਜਾਂਦੇ ਫਾਂਸੀ ਦੇਣ ਦੀ ਬਜਾਏ ਸਾਨੂੰ ਗੋਲਿਆਂ ਨਾਲ ਗੋਲੀਆਂ ਨਾਲ ਉਡਾਇਆ ਜਾਂਦਾ ਠੀਕ ਹੈ ਜ ਇਹਨੂੰ ਕਹਾਂਗੇ ਆਪਾਂ ਇਨਕਲਾਬੀ ਇਨਕਲਾਬੀ ਠੀਕ ਹੈ ਜਿਸ ਬੰਦੇ ਨੇ ਕੋਈ ਅਪੀਲ ਨਹੀਂ ਕੀਤੀ ਸੀ ਕੁਝ ਨਹੀਂ ਕੀਤਾ ਸੀ ਆਪਣੇ ਸਾਥੀਆਂ ਬਲੋਂ ਨਹੀਂ ਚਿੱਠੀ ਲਿਖਤੀ ਸੀ ਠੀਕ ਹੈ ਜੀ ਠੀਕ ਉਹੀ ਸਮਾਸੀ ਠੀਕ ਹੈ ਜੀ ਜਦੋਂ ਆਰਐਸਐਸ ਦੇ ਚੀਫ ਐਗਡਿਵਰ ਸਾਹਿਬ ਜੀ ਉਹ ਵੀ ਜੇਲ੍ਹ ਦੇ ਵਿੱਚ ਸੀ ਠੀਕ ਹੈ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਫਿਰ ਉਸ ਕੋਲ ਇੱਕ ਚਿੱਠੀਆਂ ਲਿਖਿਆ ਸੀ ਅੰਗਰੇਜ਼ ਸਰਕਾਰ ਨੂੰ ਜੀ ਕਿ ਮੈਂ ਤੁਹਾਡਾ ਕਾਬਯਾਦਾਰ ਹਾਂ ਜੀ ਮੈਂ ਤੁਹਾਡਾ ਸੇਵਕ ਹਾਂ ਸੇਵਕ ਹਾਂ ਠੀਕ ਹੈ ਮੈਨੂੰ ਜੇਲ੍ਹ ਚੋਂ ਬਾਹਰ ਕੱਢ ਲਓ ਜੇਲ੍ਹ ਦੇ ਵਿੱਚ ਜੇ ਮੈਂ ਰਹਿਣਾ ਤਾਂ ਮੈਂ ਤੁਹਾਡਾ ਕਿਸੇ ਕਿਸਮ ਦਾ ਕੋਈ ਫਾਇਦਾ ਨਹੀਂ ਕਰ ਸਕਦਾ ਜੀ ਅਗਰ ਤੁਸੀਂ ਮੈਨੂੰ ਜੇਲ੍ਹ ਚੋਂ ਬਾਹਰ ਕੱਢੋਗੇ ਤਾਂ ਮੈਂ ਤੁਹਾਡੇ ਲਈ ਬੜਾ ਫਾਇਦੇਮੰਦ ਸਾਬਤ ਹੋ ਸਕਦਾ ਹੋ ਸਕਦਾ ਠੀਕ ਹੈ ਜੀ ਅੰਗਰੇਜ਼ਾਂ ਨੇ ਫਿਰ ਉਹਨੂੰ ਬਾਹਰ ਕੱਢ ਦਿੱਤਾ ਸੀ ਠ ਤੁਸੀਂ ਦੇਖਿਆ ਹੁਣ ਅੱਜ ਕੱਲ ਅਨਾਜ ਜੀ ਰਾਹੁਲ ਗਾਂਧੀ ਦੇ ਖਿਲਾਫ ਕੁਝ ਮੁਕੱਦਮੇ ਚੱਲਦੇ ਬਹੁਤ ਜ਼ਿਆਦਾ ਜੀ ਉਹਨਾਂ ਦੇ ਵਿੱਚੋਂ ਇੱਕ ਮੁਕੱਦਮਾ ਇਹ ਵੀ ਚੱਲਦਾ ਹੈ ਜੀ ਕਿ ਉਹਨੇ ਹੈਗ ਡੇਵਰ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਉਹ ਅੰਗਰੇਜ਼ਾਂ ਦਾ ਪਿੱਠੂ ਸੀ ਠੀਕ ਹੈ ਜੀ ਅੰਗਰੇਜ਼ ਭਗਤ ਸੀ ਠੀਕ ਹੈ ਜੀ ਔਰ ਦੇਸ਼ ਦੀ ਆਜ਼ਾਦੀ ਨਾਲ ਉਸ ਬੰਦੇ ਨੇ ਵਫਾ ਨਹੀਂ ਕਮਾਈ ਇਹ ਗੱਲ ਕਹੀ ਸੀ ਠੀਕ ਹੈ ਜੀ ਤਾਂ ਉਹਦੇ ਖਿਲਾਫ ਮਾਨਹਾਨੀ ਦਾ ਇੱਕ ਕੇਸ ਦਾਇਰ ਠੀਕ ਹੈ ਉਹ ਕੇਸ ਜਿਹੜਾ ਹੈਗਾ ਅਦਾਲਤ ਤੇ ਚੱਲ ਰਿਹਾ ਹੈ ਚੱਲ ਰਿਹਾ ਜੀ ਤੇ ਅਦਾਲਤ ਨੇ ਵੀ ਇੱਕ ਵਾਰੀ ਕਹਿਤਾ ਸੀ ਰਾਹੁਲ ਗਾਂਧੀ ਨੂੰ ਕਿ ਉਹ ਤਾਂ ਵੱਡਾ ਦੇਸ਼ ਭਗਤ ਸੀ ਤੁਸੀਂ ਇਹ ਗੱਲ ਕਿਉਂ ਕਿਉਂ ਕਹੀ ਠੀਕ ਹੈ ਜੀ ਦੇਸ਼ ਭਗਤ ਤਾਂ ਉਹ ਬੰਦੇ ਨੂੰ ਕਿ ਮੈਂ ਕਹਾਂਗੇ ਜਿਹੜਾ ਅੰਗਰੇਜ਼ਾਂ ਤੋਂ ਭੀਖ ਮੰਗਦਾ ਹੈ ਭੀਖ ਮੰਗਦਾ ਬਿਲਕੁਲ ਦੇਸ਼ ਭਗਤ ਤਾਂ ਉਹ ਬੰਦੇ ਹੈ ਭਗਤ ਸਿੰਘ ਹੋਰੇ ਜਿਹੜੇ ਕਹਿੰਦੇ ਆਜ਼ਾਦੀ ਦੀ ਖਾਤਰ ਲੜ ਰਹੇ ਆ ਸਾਨੂੰ ਮਾਰਨ ਵਾਸਤੇ ਫਾਇਰਿੰਗ ਸਟੈਂਡ ਬਣਾਇਆ ਜਾਂਦਾ ਬਣਾਇਆ ਜਾਵੇ ਜੀ ਇੱਕ ਤਾਂ ਕੱਲ ਉਹਨਾਂ ਨੇ ਇਹ ਗੱਲ ਕਹੀ ਹੈ ਮੋਦੀ ਸਾਹਿਬ ਨੇ ਜੀ ਜਦੋਂ ਸਾਡੇ ਕੇਂਦਰ ਸਰਕਾਰ ਦਾ ਜਿਹੜਾ ਸੱਭਿਆਚਾਰਕ ਮੰਤਰਾਲਾ ਹੈ ਜੀ ਜਿਹੜੀ ਆਪਾਂ ਐਨਪੀ ਦੀ ਕਲਚਰਲ ਮਿਨਿਸਟਰੀ ਮਿਨਿਸਟਰੀ ਉਹਦੇ ਦਿਨਵਾਰ ਐਸਐਸ ਦੇ 100 ਸਾਲ ਪੂਰੇ ਹੋਣ ਤੇ ਇੱਕ ਸਮਾਗਮ ਕੀਤਾ ਸਮਾਗਮ ਕੀਤਾ ਠੀਕ ਹੈ ਜੀ ਕੱਲ ਹੋਇਆ ਉਸ ਸਮਾਗਮ ਨੂੰ ਸੰਬੋਧਨ ਕੀਤਾ ਸੀ ਪ੍ਰਧਾਨ ਮੰਤਰੀ ਨੇ ਉਦੋਂ ਉਹਨਾਂ ਨੇ ਕਿਹਾ ਸੀ ਜੀ ਕਿ ਆਰਐਸਐਸ ਜਿਹੜੀ ਬੜੀ ਸ਼ਾਂਤੀ ਪਸੰਦ ਹੈ ਜੀ ਆਰਐਸਐਸ ਜਿਹੜੀ ਬੜੀ ਧਰਮ ਨਰਪੱਖ ਹੈ ਜੀ ਆਰਐਸਐਸ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਯੋਗਦਾਨ ਪਾਇਆ ਜੀ ਤੇ ਆਰਐਸਐਸ ਨੇ 1984 ਦੇ ਸਿੱਖ ਕਤਲੇਆਮ ਵੇਲੇ ਸਿੱਖਾਂ ਦੀ ਬੜੀ ਮਦਦ ਕੀਤੀ ਮਦਦ ਕੀਤੀ ਇਹ ਸਾਰੀਆਂ ਗੱਲਾਂ ਉਹਨਾਂ ਨੇ ਕਹੀ ਬਿਲਕੁਲ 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 ਹੁਣ ਮੈਂ ਇਹ ਗੱਲ ਤੁਹਾਨੂੰ ਦੱਸਦੀ ਕਿ ਆਰਐਸਐਸ ਦੇ ਚੀਫ ਹੈ ਜੀ ਉਹਨਾਂ ਨੇ ਕਿੰਨੀ ਕਹਾ ਜਾਦੀ ਦੀ ਲੜਾਈ ਦੀ ਖਾਤ ਕਰ ਕੱਟੀ ਹੈ ਉਹਦੇ ਵਿੱਚੋਂ ਮਾਫੀ ਮੰਗੀ ਜਾਂਦੀ ਇਹ ਹੁਣ ਆਨ ਰਿਕਾਰਡ ਜੇ اپੋਜੀਸ਼ਨ ਦਾ ਲੀਡਰ ਹੈਗਾ ਜਿਹੜਾ ਕਹਿੰਦਾ ਜੀ ਦੇ ਖਿਲਾਫ ਮੁਕਦਮਾ ਵੀ ਚੱਲੀ ਜਾਂਦਾ ਮੇਰੇ ਖਿਆਲ ਆ ਵੀ ਹੋਰ ਸਬੂਤ ਦੀ ਕੋਈ ਲੋੜ ਨਹੀਂ ਲੋੜ ਨਹੀਂ ਅਰਹੀ ਗੱਲ ਜਿੱਥੋਂ ਤੱਕ ਆਰਐਸਐਸ ਵੀ ਇਹ ਕਹੇ ਕਿ ਇਹ ਪੰਥ ਰਹਤ ਹੈ ਜੀ ਮਤਲਬ ਕਿਸੇ ਫਿਰਕੇ ਵਿਸ਼ੇਸ਼ ਦੀ ਨਹੀਂ ਆਰਐਸਐਸ ਦਾ ਉਹ ਤੇ ਰਹ ਜਿਹੜੀ ਆਰਐਸਐਸ ਕਹਿੰਦੀ ਇੱਕ ਦੇਸ਼ ਇੱਕ ਝੰਡਾ ਇੱਕ ਵਿਧਾਨ ਹੋਵੇ ਅੱਛਾ ਜੀ ਸਾਡਾ ਜਿਹੜਾ ਸੰਵਿਧਾਨ ਹੈ ਜੀ ਉਹ ਸੈਕੂਲਰ ਸੰਵਿਧਾਨ ਹੈ ਜੀ ਲੇਕਿਨ ਆਰਐਸਐਸ ਨੇ ਲੰਬਾ ਸਮਾਂ ਇਸ ਸੰਵਿਧਾਨ ਨੂੰ ਸੰਵਿਧਾਨ ਨਹੀਂ ਸੀ ਮੰਨਿਆ ਨਹੀਂ ਮੰਨਿਆ ਸੀ ਜੀ ਬਾਅਦ ਦੇ ਵਿੱਚ ਉਹਨਾਂ ਨੇ ਬੇਸ਼ੱਕ ਜਿਹੜੀ ਹੈਗੀ ਉਹਨਾਂ ਦੀ ਜਿਹੜੀ ਪਾਰਟੀ ਸੀ ਜਨਸੰਘ ਜੀ ਉਹ ਚੋਣਾਂ ਵੀ ਲੜਦੀ ਰਹੀ ਹੈ ਸੰਵਿਧਾਨ ਦੇ ਮਤਲਬ ਹਿੰਦੀ ਜਨਤਾ ਪਾਰਟੀ ਵੀ ਚੋਣਾਂ ਲੜਦੀ ਰਹੀ ਹੈ ਲੜਦੀ ਰਹੀ ਹੈ ਇਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਕਿ ਆਰਐਸਐਸ ਨੇ ਸੰਵਿਧਾਨ ਨੂੰ ਨਹੀਂ ਮੰਨਿਆ ਸੀ ਜੀ ਬਹੁਤ ਲੰਬਾ ਸਮਾਂ ਆਰਐਸਐਸ ਨੇ ਆਪਣੇ ਹੈੱਡਕੁਆਰਟਰ ਨਾਗਪੁਰ ਦੇ ਵਿੱਚ ਨਾਗਪੁਰ ਆਜ਼ਾਦੀ ਦਿਵਸ ਦੇ ਤਿਰੰਗਾ ਤੇ ਨਾਣੀ ਸੀਚ ਲਾਇਆ ਅੱਛਾ ਜੀ ਇਹ ਤਿਰੰਗਾ ਝੰਡਾ ਹੁਣ ਚੜਾਉਣ ਲੱਗੇ ਹੁਣ ਲੱਗੇ ਇਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਸੋਚ ਆ ਉਹ ਕਿੰਨੀ ਸੈਕੂਲਰ ਹੈ ਉਹਦੇ ਨਾਲ ਨਾਲ ਫਿਰ ਉਹ ਕਹਿੰਦੇ ਆ ਵੀ ਸਿੱਖਾਂ ਦੀ ਬੜੀ ਮਦਦ ਕੀਤੀ ਆਰਐਸਐ ਹਾਂ ਬਿਲਕੁਲ ਜੀ ਬਿਆਨ ਦਿੰਦੇ ਨੇ ਇਹਦੇ ਵਾਸਤੇ ਤਾਂ ਮੈਂ ਤੁਹਾਨੂੰ ਦੋ ਤਿੰਨ ਮਸਾਲਾ ਜਿਹੜੀਆਂ ਚਾਹੂੰਗਾ ਜੀ ਇੱਕ ਮਿਸਾਲ ਤਾਂ ਇਹ ਹੈ ਕਿ ਜਦੋਂ ਪੰਜਾਬ ਦੇ ਵਿੱਚ ਗੜਬੜ ਚੱਲਦੀ ਸੀ ਜੀ ਉਦੋਂ ਹਰਵੰਸ لال ਖੰਨਾ ਨਾਂ ਦਾ ਇੱਕ ਵਿਅਕਤੀ ਸੀ ਹਰਵੰਸ لال ਖੰਨਾ ਹਾਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੀਡਰ ਸੀ ਲੀਡਰ ਸੀ ਅਮਰਸਰ ਦਾ ਰਹਿਣ ਵਾਲਾ ਸੀ ਜੀ ਉਸ ਬੰਦੇ ਨੇ ਰੇਲਵੇ ਸਟੇਸ਼ਨ ਤੇ ਜਾ ਕੇ ਅੱਛਾ ਜੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਲੱਗਿਆ ਹੋਇਆ ਸੀ ਬਿਲਕੁਲ ਜੀ ਬਿਲਕੁਲ ਉਹ ਮਾਡਲ ਲਾਹਿਆ ਅੱਛਾ ਜੀ ਮਾਡਲ ਨੂੰ ਤੋੜਿਆ ਅੱਛਾ ਜੀ ਮਾਡਲ ਦੇ ਉੱਤੇ ਸਿਰਕਟਾਂ ਸਿੱਟੀਆਂ ਅੱਛਾ ਪੈਰਾ ਨਾਲ ਮਸਲੇ ਮਸਲੇ ਅੱਛਾ ਜੀ ਔਰ ਉਹਨੂੰ ਬਾਅਦ ਦੇ ਵਿੱਚ ਖੜਕੂਆ ਨੇ ਕਤਲ ਕਰਤਾ ਸੀ ਠੀਕ ਹੈ ਜੀ ਫਿਰ ਉਹਦੀ ਯਾਦ ਦੇ ਵਿੱਚ ਜੀ ਉੱਥੇ ਇੱਕ ਖੰਨਾ ਭਵਨ ਬਣਿਆ ਹੋਇਆ ਅਮਰਸਰ ਵਿੱਚ ਅੱਛਾ ਜੀ ਜਿਹੜਾ ਬੀਜੇਪੀ ਦਾ ਹੈੱਡਕੁਆਰਟਰ ਹੈ। ਪਰ ਆਪਾਂ ਸਿੱਖਾਂ ਦੀ ਮਦਦ ਕਿੰਨੀ ਕੀਤੀ? ਮੈਂ ਮਦਦ ਕਿੰਨੀ ਕੀਤੀ? ਸਿੱਖਾਂ ਦਾ ਸਭ ਤੋਂ ਪਵਿੱਤਰ ਸਥਾਨ ਜਿਹੜਾ ਹੈਗਾ ਮੈਂ ਸਿੱਖਾਂ ਦੇ ਨਹੀਂ ਕਹੂੰਗਾ ਮਨੁੱਖਤਾ ਦਾ ਕਹੂੰਗਾ। ਜਿਹੜਾ ਪਵਿੱਤਰ ਸਥਾਨ ਆ ਉਹ ਹਰਮੰਦਰ ਸਾਹਿਬ, ਸ੍ਰੀ ਹਰਮੰਦਰ ਸਾਹਿਬ, ਦਰਬਾਰ ਸਾਹਿਬ। ਦਰਬਾਰ ਸਾਹਿਬ ਹੈ। ਜੇ ਦਰਬਾਰ ਸਾਹਿਬ ਦੇ ਮਾਡਲ ਦੀ ਭੰਨਤੋੜ ਕੀਤੀ ਜਾਂਦੀ। ਬਿਲਕੁਲ ਜੀ ਬਿਲਕੁਲ। ਉਸ ਮਾਡਲ ਨੂੰ ਪੈਰਾਂ ਦੇ ਥੱਲੇ ਲਤਰਿਆ ਜਾਂਦਾ ਤੇ ਸਿੱਖਾਂ ਦੇ ਤੇ ਬਿਲਕੁਲ ਜੀ। ਮਤਲਬ ਛੁੱਟੀਆਂ ਜਾਂ ਬਿਨਾਂ ਸ਼ੱਕ ਇਹਦੇ ਕੋਈ ਸ਼ੱਕ ਨਹੀਂ ਕਿ ਉਹ ਗਲਤੀਆਂ ਕਾਂਗਰਸ ਪਾਰਟੀ ਦੀ ਗਲਤੀ ਤੋਂ ਹੋਈ ਹੈ ਜੀ ਇਹ ਮੰਨਿਆ ਜਾਂਦਾ ਦੁਨੀਆ 'ਚ ਜੇ 1984 ਦਾ ਦੇ 1971 ਦੇ ਵਿੱਚ ਆਪਣੇ ਦਰਬਾਰ ਸਾਹਿਬ ਤੇ ਹਮਲਾ ਨਾ ਹੁੰਦਾ ਹਮਲਾ ਬਿਲਕੁਲ ਜੀ ਇੰਦਰਾ ਗਾਂਧੀ ਦਾ ਕਤਲ ਹੁੰਦਾ ਉਸ ਤੋਂ ਬਾਅਦ ਸਿੱਖ ਕਤਲੇਆਮ ਨਾ ਹੁੰਦਾ ਜੀ ਤਾਂ ਫਿਰ ਕਦੇ ਵੀ ਜੀ 1992 ਦੇ ਵਿੱਚ ਬਾਬਰੀ ਮਸਜਿਦ ਨੂੰ ਨਹੀਂ ਸਿਟਾਇਆ ਜਾਂਦਾ ਨਹੀਂ ਸਿਟਾਇਆ ਜਾਂਦਾ ਸੀ ਬਾਬਰੀ ਮਸਜਿਦ ਦੇ ਟੋਂ ਤੋਂ ਬਾਅਦ ਫਿਰ ਜਿਹੜੇ ਬੰਬੇ ਦੇ ਵਿੱਚ ਵੱਬ ਤਮਾਕੇ ਹੋਏ ਜੀ 100 ਦੇ ਕਰੀਬ ਲੋਕ ਮਰ ਗਏ ਸੀ ਉਹ ਨਹੀਂ ਸੀ ਮਰਦੇ ਨਹੀਂ ਮਰਦੇ ਸੀ ਜੀ ਇਹ ਨਾ ਹੁੰਦਾ ਨਾ ਹੁੰਦਾ ਜੇ 2000 ਜੇ ਜਿਹੜੇ 2002 ਦੇ ਵਿੱਚ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਹੋਇਆ ਠੀਕ ਹੈ ਜੀ ਜੇ ਆਪਰੇਸ਼ਨ ਬਲੂ ਸਟਾਰ ਨਾਮ ਦਾ ਜੀ ਸਿੱਖਾਂ ਦਾ ਕਤਲੇਆਮ ਨਾ ਹੁੰਦਾ ਬਾਬਰੀ ਮਸਜਿਦ ਨਾ ਢਾਈ ਜਾਂਦੀ ਜੀ ਜੇ ਬੰਬੇ ਦੇ ਵਿੱਚ ਬੰਬ ਤਮਾਕੇ ਨਾ ਹੁੰਦੇ ਜੀ ਤੇ ਫਿਰ ਕਦੇ ਵੀ ਜਿਹੜਾ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਹੋਇਆ ਉਹ ਨਹੀਂ ਸੀ ਨਹੀਂ ਹੋਣਾ ਸੀ ਇਹ ਗੱਲਾਂ ਸਾਰੀਆਂ ਹੁੰਦੀਆਂ ਕਿ ਇਹ ਸਾਰੇ ਦਾ ਮੁੱਢ ਜਿਹੜਾ ਹੈਗਾ ਪੰਜਾਬ ਤੋਂ ਵੱਜਿਆ ਪੰਜਾਬ ਤੋਂ ਵਿੱਚ ਹੈ ਠੀਕ ਹੈ ਜੀ ਹੁਣ ਰਹੀ ਗੱਲ ਜਦੋਂ ਸਿੱਖ ਕਤਲੇਆਮ ਹੋਇਆ ਜੀ ਉਦੋਂ ਬਹੁਤ سارے ਲੋਕ ਮਾਰੇ ਗਏ ਸੀ ਜੀ ਸਰਕਾਰੀ ਅੰਕੜੇ ਇਹ ਗੱਲ ਕਹਿੰਦੇ ਆ ਕਿ 3000 ਦੇ ਕਰੀਬ ਜਿਹੜੇ ਆ ਸਿੱਖ ਦਿੱਲੀ ਦਿੱਲੀ ਚ ਮਾਰੇ ਗਏ ਅੱਛਾ ਜੀ ਬਹੁਤ ਵਧੀਆ ਆਦੋਂ ਸਿੱਖਾਂ ਦਾ ਕਿਵੇਂ ਪਤਾ ਲੱਗਿਆ ਜੀ ਬਹੁਤ ਸਾਰੇ ਲੋਕ ਕਹਿੰਦੇ ਕਿ ਉਸ ਵੇਲੇ ਜੀ ਆਰਐਸਐਸ ਦੇ ਕਬਜ਼ੇ ਦੇ ਵਿੱਚ ਸੀਗੇ ਉੱਥੇ ਜਨਤਕ ਵੰਡ ਪ੍ਰਣਾਲੀ ਵਾਲੇ ਦੀਪੂ ਦੀਪੂ ਸੀ ਉਹਨਾਂ ਦੀਪੂਆ ਦੇ ਦੇ ਕੋਲ ਇੱਕ ਸਾਰਾ ਰਿਕਾਰਡ ਹੁੰਦਾ ਕਿਸ ਘਰ ਦੇ ਵਿੱਚ ਕਿੰਨੇ ਬੰਦੇ ਆ ਕਿੰਨੇ ਬੱਚੇ ਆ ਕਿੰਨੇ ਔਰਤਾਂ ਕਿੰਨੇ ਮਰਦ ਹੈਗੇ ਉਹ ਸਾਰਾ ਰਿਕਾਰਡ ਹੁੰਦਾ ਕਹਿੰਦੇ ਜਿਹੜੇ ਬਲਵਾਕਾਰੀ ਸੀ ਜਿਨ੍ਹਾਂ ਨੇ ਦੰਗੇ ਕੀਤੇ ਜਿਨ੍ਹਾਂ ਨੇ ਲੋਕਾਂ ਨੂੰ ਮਾਰਿਆ ਕਤਲੇਆਮ ਕੀਤਾ ਉਹਨਾਂ ਨੇ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਆਰਐਸਐਸ ਦੇ ਦੀਪੂਆ ਤੋਂ ਲਿਆ ਸੀ ਅੱਛਾ ਜੀ ਉੱਥੋਂ ਇਕੱਠਾ ਕਰ ਲਿਆ ਹਾਂ ਕਾਰਵਾ ਇੱਕ ਬਹੁਤ ਵੱਡਾ ਹਿੰਦੁਸਤਾਨ ਦਾ ਮੈਗਜ਼ੀਨ ਮੈਗਜ਼ੀਨ ਹੈ ਠੀਕ ਹੈ ਜੀ ਕਾਰਵਾ ਦੇ ਜੂਨ 2019 ਦੇ ਵਿੱਚ ਅੰਕੜੇ ਵਿੱਚ ਜੀ ਸ਼ਿਵਿੰਦਰ ਸਿੰਘ ਨੇ ਇੱਕ ਲੇਖ ਲਿਖਿਆ ਹੈ ਠੀਕ ਹੈ ਜੀ ਉਹ ਲੇਖ ਦੇ ਵਿੱਚ ਉਹ ਕੀ ਕਹਿੰਦੇ ਹੈ ਕਿ ਦਿੱਲੀ ਦੇ ਵਿੱਚ 14 ਐਫ ਆਈ ਆਰ ਹੋਈਆਂ ਜਿਨ੍ਹਾਂ ਆਪਾਂ ਪੰਜਾਬੀ ਚ ਪਰਚੇ ਕਹਿ ਦਿੰਦੇ ਆ 14 ਸਿਰਫ ਜੀ ਹਾਂ 14 ਪਰਚੇ ਜਿੰਨੇ ਹੋਏ ਤਾਂ ਪਰਚੇ ਕਾਫੀ ਹੈ ਠੀਕ ਹੈ ਜੀ 14 ਪਰਚਿਆਂ ਦਾ ਮੈਂ ਉਹਨਾਂ ਦਾ ਜ਼ਿਕਰ ਕਰਦਾ ਜਿਹਦੇ ਵਿੱਚ ਆਰ ਐਸ ਐਸ ਤੇ ਬੀ ਜੀ ਪੀ ਦਾ ਜ਼ਿਕਰ ਹੈ ਆਰ ਐਸ ਐਸ ਤੇ ਬੀ ਜੀ ਪੀ ਦਾ ਜ਼ਿਕਰ ਹੈ ਉਹ ਕਹਿੰਦੇ 14 ਪਰਚਿਆਂ ਦੇ ਵਿੱਚ RSS ਤੇ BJP ਦੇ ਉਹਨਾਂ ਜਾਂ ਬਰਕਰਾਂ ਦੇ ਨਾਂ ਲਿਖੇ ਹੋਏ ਅੱਛਾ ਕਿ ਇਹਨਾਂ ਬੰਦਿਆਂ ਨੇ ਇੱਥੇ ਸਿੱਖਾ ਸਿੱਖਾਂ ਦਾ ਕਤਲ ਐਮ ਕੀਤਾ ਠੀਕ ਹੈ ਜੀ ਇਹ ਜਿਹੜੇ ਕਿੱਥੇ ਹੋਇਆ ਇਹ ਪਰਚੇ ਦਿੱਲੀ ਦੀ ਪੁਲਿਸ ਕੋਲੇ ਹੋਈ ਹੈ ਠੀਕ ਹੈ ਜੀ ਔਰ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਹਰੀ ਨਗਰ ਠੀਕ ਹੈ ਆਸ਼ਰਮ ਠੀਕ ਹੈ ਜੀ ਭਗਵਾਨ ਨਗਰ ਠੀਕ ਹੈ ਜੀ ਸਨਲਾਈਟ ਕਲੋਨੀ ਜੀ ਇਹਨਾਂ ਸਾਰੇ ਥਾਵਾਂ ਦੇ ਤੇ ਕਤਲ ਕਤਲ ਹੋਏ ਹੈ ਜੀ ਇੱਥੇ ਸਾੜਫੂ ਕੋਈ ਹੈ ਜੀ ਕੁੱਟ ਮਾਰ ਹੋਈ ਹੈ ਜੀ ਇਸ ਦੇ ਸਬੰਧ ਵਿੱਚ ਇਹ ਪਰਚੇ ਦਰਜ ਹੈ ਆਰਐਸਐਸ ਵਾਲੇ ਦੇ ਵਿੱਚ ਸ਼ਾਮਲ ਸ਼ਾਮਲ ਸੀਗੇ ਜੀ ਠੀਕ ਹੈ ਇਹਨਾਂ ਦੇ ਵਿੱਚ ਜਿਹੜੇ ਲੋਕ ਸ਼ਾਮਲ ਸੀ ਜੀ ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਹੈ ਰਾਮ ਕੁਮਾਰ ਜੈਨ ਰਾਮ ਕੁਮਾਰ ਜੈਨ ਹਾਂ ਆ ਰਾਮ ਕੁਮਾਰ ਜੈਨ ਕੌਣ ਸੀ ਜੀ ਆਰਾਮ ਕੁਮਾਰ ਜੈਨ ਲਾਲ ਆਪਣੇ ਅਟਲ ਬਿਹਾਰੀ ਬਾਦਪਾਈ ਜਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਜੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਰਹੇ ਬਿਲਕੁਲ 1980 ਦੇ ਵਿੱਚ ਉਹਨਾਂ ਨੇ ਚੋਣ ਲੜੀ ਸੀ ਲੋਕ ਸਭਾ ਦੀ ਜੀ 1980 ਦੀ ਲੋਕ ਸਭਾ ਦੀ ਚੋਣ ਵੇਲੇ ਜਿਹੜਾ ਉਹਨਾਂ ਦਾ ਚੋਣ ਏਜੰਸੀ ਉਹਦਾ ਨਾਮ ਸੀ ਰਾਮ ਕੁਮਾਰ ਜੈਨ ਰਾਮ ਕੁਮਾਰ ਉਹਦਾ ਉਹਦਾ ਨਾਮ ਵੀ ਸਿੱਖਤ ਲਿਆਂਦੇ ਵਿੱਚ ਸ਼ਾਮਲ ਹੈ ਵਿੱਚ ਸ਼ਾਮਲ ਹੈ ਜੀ ਉਹ ਇਹ ਪ੍ਰਧਾਨ ਮੰਤਰੀ ਬਾਦਪਾਈ ਸਾਹਿਬ ਵਰਗਾ ਬੰਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਰਿਹਾ ਹੋਵੇ ਜਿਹੜਾ ਜਨਸੰਘ ਚੋਂ ਆਇਆ ਹੋਵੇ ਉਹਦਾ ਚੋਣ ਏਜੰਟ ਕੋਈ ਤਾਂ ਹੈਗੀ ਨਹੀਂ ਤੁਹਾਡਾ ਤੁਹਾਡੇ ਮੇਰੇ ਵਰਗਾ ਬਣ ਜੂ ਉਹਦਾ ਬੀਜੇਪੀ ਦੇ ਆਰ ਸਿਸਟਮ ਬੰਦਾ ਹੀ ਬਣਦਾ ਬਣੋ ਬਿਲਕੁਲ ਜੀ ਤੇ ਜੇ ਉਹ ਬੰਦਾ ਵੀ ਉਹਦਾ ਨਾਂ ਉਸ ਕਤਲੇਆਮ ਸ਼ਾਮਿਲ ਹੈ ਤਾਂ ਫਿਰ ਕਿੱਥੋਂ ਦੱਸੋ ਵੀ ਜੋ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਕਹਿੰਦੇ ਆ ਕਿ ਜੀ ਸਿੱਖਾਂ ਨੂੰ ਪੜਾ ਦਿੱਤੀ ਸਿੱਖਾਂ ਨੂੰ ਪੜਾ ਦਿੱਤੀ ਕਿ ਸਿੱਖਾਂ ਦਾ ਕਤਲੇਆਮ ਕੀਤਾ ਸੁਣੋ ਮੈਂ ਇਹ ਕਹੂੰਗਾ ਜੀ ਕਿ ਸਿੱਖਾਂ ਨੂੰ ਪੜਾ ਵੀ ਦਿੱਤੀ ਹੈ ਬਹੁਤ سارے ਸਿੱਖਾਂ ਦੀਆਂ ਜਾਨਾਂ ਵੀ ਬਚਾਈਆਂ ਕਿਹਨਾਂ ਨੇ ਬਚਾਈਆਂ ਜਿਹੜੇ ਆਮ ਹਿੰਦੂ ਸੀ ਉਹਨਾਂ ਦੇ ਗੁਆਡੀ ਅੱਛਾ ਜੀ ਜਿਨ੍ਹਾਂ ਦਾ ਕਿਸੇ ਪਾਰਟੀ ਨਾਲ ਕੋਈ تعلق ਨਹੀਂ ਸੀ ਉਹ ਜਿਹੜੇ ਗੁਆਡੀ ਸੀ ਉਹਨਾਂ ਨੇ ਮੈਨੂੰ ਤੁਹਾਨੂੰ ਜ਼ਿਕਰ ਕਰਨਾ ਚਾਹਣਾ ਜੀ ਆਪਣੇ ਬਲਵਿੰਦਰ ਸਿੰਘ ਪੁੱਲਰ ਪੱਤਰਕਾਰ ਹੈ ਜੀ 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 ਇਹਨਾਂ ਦੇ ਚਾਚਾ ਜੀ ਹੈ ਜਿਨ੍ਹਾਂ ਦਾ ਨਾਮ ਹੈਗਾ ਸਰਦਾਰ ਗੁਰਵਚਨ ਸਿੰਘ ਪੁੱਲਰ ਪੁੱਲਰ ਦਿੱਲੀ ਦਾ ਉਹ ਦਿੱਲੀ ਦਾ ਬਹੁਤ ਵੱਡੇ ਲਿਖਾਰੀ ਹੈ ਉਹ ਜੀ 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 ਪੰਜਾਬੀ ਦੇ ਬੜੇ-ਬੜੇ ਸਹਿਤਕਾਰ ਹੈ ਬਿਲਕੁਲ ਜੀ ਬਿਲਕੁਲ ਉਹ ਚੰਡੀਗੜ੍ਹ ਦੇ ਵਿੱਚ ਦੇ ਸੇਵਕ ਤੇ ਪੰਜਾਬੀ ਟਰਬਿਨ ਦੇ ਐਡੀਟਰ ਰਹੇ ਅੱਛਾ ਬਿਲਕੁਲ ਉਹਨਾਂ ਉਹ ਪੀ ਪੀਤੰਪੁਰਾਤ ਰਹਿੰਦੀ ਠੀਕ ਹੈ ਜੀ ਉਹਨਾਂ ਨੂੰ ਉਸ ਵੇਲੇ ਪਨਾਹ ਉਹਨਾਂ ਦੇ ਹਿੰਦੂ ਗਵੜ੍ਹਗਾਂ ਨੇ ਦਿੱਤੀ ਸੀ ਅੱਛਾ ਜੀ ਉਹ ਆਰਐਸਐਸ ਦੇ ਨਾਲ ਸੰਬੰਧਤ ਨਹੀਂ ਸੀ ਇਹ ਨਾਉ ਬੀਜੇਪੀ ਨਾਲ ਸੰਬੰਧਤ ਸੀ ਇਸ ਲਈ ਇਹ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਸਿੱਖਾਂ ਨੂੰ ਪਨਾਹ ਦਿੱਤੀ ਬੜੇ ਬਾਰੀ ਕਹੇ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਅਸੀਂ ਸਿੱਖਾਂ ਦੇ ਕਾਤਲਾਂ ਨੂੰ ਸਜਾਵਾਂ ਦਿੱਤੀਆਂ ਠੀਕ ਹੈ ਉਹ ਤੁਹਾਡਾ ਇੱਕ ਪੋਲੀਟਿਕਲ ਲੋਡ ਹੈ ਤੁਹਾਡੀ ਰਾਜਸੀ ਲੋੜ ਹੈ ਲੇਕਿਨ 2005 ਦੇ ਵਿੱਚ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਜੋ 1984 ਦੇ ਸਿੱਖ ਕਤਲੇਆਮ ਬਦਲੇ ਜਦੋਂ ਡਾਕਟਰ ਮਨਮੋਹ ਸਿੰਘ ਨੇ ਮਾਫੀ ਮੰਗੀ ਸੀ ਕੌਣ ਕੋਲ ਸਾਰੇ ਦੇਸ਼ ਕੋਲੋਂ ਮਾਫੀ ਮੰਗੀ ਸੀ ਇਹ ਨਹੀਂ ਸੀ ਹੋਣਾ ਚਾਹੀਦਾ ਪ੍ਰਧਾਨ ਮੰਤਰੀ ਬਜੋ ਉਦੋਂ ਕਪਲ ਸਿਵਲ ਜਿਹੜੇ ਆ ਉਹ ਵੀ ਰਾਜ ਸਭਾ ਦੇ ਜੀ ਔਰ ਕਪਲ ਸਿਵਲ ਨੇ ਉਸ ਵੇਲੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਜਿਹੜਾ ਇਹ ਕਤਲੇਆਮ ਹੋਇਆ ਹੈ ਇਸ ਕਤਲੇਆਮ ਦੇ ਵਿੱਚ ਆਰਐਸਐਸ ਤੇ ਬੀਜੇਪੀ ਦਾ ਵੀ ਯੋਗਦਾਨ ਹੈ ਹੈ ਇਥੇ ਗੱਲ ਵੀ ਜੀ ਅਟਲ ਜਿਹੜੇ ਆਪਣੇ ਆ ਲਾਲ ਕ੍ਰਿਸ਼ਨ ਰਡਵਾਨੀ ਹੈ ਜੀ ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ ਮਾਈ ਕੰਟਰੀ ਮਾਈ ਲਾਈਫ ਹਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੰਦਰਾ ਗਾਂਧੀ ਆਪਰੇਸ਼ਨ ਬਲੂ ਸਟਾਰ ਨਹੀਂ ਸੀ ਕਰਨਾ ਚਾਹਦੀ ਜੀ ਅਸੀਂ ਉਹਦੇ ਦਬਾਅ ਪਾਇਆ ਜੀ ਅਸੀਂ ਉਹਨੂੰ ਕਹਿ ਕੇ ਤੈਨੂੰ ਜਿਹੜਾ ਹੈ ਇਹ ਕਰਨਾ ਪੈਣਾ ਹੈ ਜੀ ਉਹ ਕਹਿੰਦੇ ਅਸੀਂ ਜਿਹੜਾ ਹੈਗਾ ਦਿੱਲੀ ਦੇ ਵਿੱਚ ਇੱਕ ਮਾਰਚ ਕੱਢਿਆ ਸੀ ਜੀ ਅਪਰੇਸ਼ਨ ਬਲੂ ਸਟਾਰ ਤੋਂ 5 ਦਿਨ ਪਹਿਲਾਂ ਜੀ ਉਹਦੇ ਰਾਹੀਂ ਮੰਗ ਕੀਤੀ ਸੀ ਕਿ ਪੰਜਾਬ ਨੂੰ ਆਰਮੀ ਦੇ ਹਵਾਲੇ ਕਰ ਦਿੱਤਾ ਜਾਵੇ ਠੀਕ ਹੈ ਜੀ ਇਹ ਸਾਰਾ ਕੁਝ ਤਾਂ ਆਪਣੇ ਡਾਕੂਮੈਂਟਸ ਵਿੱਚ ਮੰਨੀ ਬੈਠੇ ਡਾਕੂਮੈਂਟਸ ਵਿੱਚ ਮੰਨੀ ਬੈਠੇ ਹੈ ਜੀ ਤੇ ਹੁਣ ਐਨ 100 ਸਾਲ ਪੂਰੇ ਹੋਣ ਦੇ ਉੱਤੇ ਜਿਨ੍ਹਾਂ ਦੇ ਹੱਥ ਲਹੂ ਨਾਲ ਲਿਬੜੇ ਹੋਏ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਤੇ ਪਹੁੰਚਾ ਫੇਰੇ ਇਹ ਜੀ ਤਾਂ ਬੜੇ ਦਿਲਚਸਪ ਹੈ ਸੋ ਜੇ ਘਟਗਿੰਥੀਆਂ ਪ੍ਰਤੀ ਜਿੰਨੀ ਨਕਾਰਾਤਮਕ ਪਹੁੰਚ ਆ ਰਹੀ ਸਸਤੀ ਹੈ ਜਿੱਤੇ ਦੀ ਨਹੀਂ ਰਹੀ ਤੇ ਸ਼ਹੀਦ ਇਗਾਨੂ ਵੀ ਨਾ ਰਹੀ ਜੀ ਬਹੁਤ ਬਹੁਤ ਧੰਨਵਾਦ ਢਿੱਲੋ ਸਾਹਿਬ ਤੁਹਾਡਾ ਸਾਡਾ ਸਾਰੇ ਮੈਂ ਵੀਰਾਂ ਭੈਣਾਂ ਮਾਮਾਤੀਆਂ ਜਨੇ ਵੀ ਸਾਡਾ ਪੇਜ ਵੇ ਫੇਸਬੁੱਕ ਪੇਜ ਦੇਖਦੇ ਆ ਮੈਂ ਅਪੀਲ ਕਰੂੰਗਾ ਫਿਰ ਦੁਬਾਰਾ ਵੀ ਵੱਤ ਤੋਂ ਵੱਤ ਸ਼ੇਅਰ ਫਾਲੋ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਕੋਈ ਵੀ ਕਿਸੇ ਕਿਸਮ ਦਾ ਸੁਝਾਅ ਹੈ ਤਾਂ ਸਾਨੂੰ ਪਲੀਜ਼ ਇਹਦੇ ਉੱਤੇ ਮੈਸੇਜ ਦੇ ਇਨਬਾਕਸ ਦੇ ਵਿੱਚ ਦੱਸ ਦਿਆ ਕਰੋ ਸਤਿ ਸ੍ਰੀ ਅਕਾਲ